ਪਹਿਲੀ ਵਾਰ ਹੋਇਆ ਹਿਸਟਰੀ 'ਚ, 4 ਸਾਲ ਹੋਣ ਵਾਲੇ ਨੇ ਸਰਕਾਰ ਬਣੀ ਨੂੰ, ਤੁਹਾਡੀ ਸਰਕਾਰ ਬਣੀ ਨੂੰ, ਮੈਂ ਆਪਣੀ ਨਹੀਂ ਕਹਿੰਦਾ, ਤੁਹਾਡੀ ਸਰਕਾਰ ਬਣੀ ਨੂੰ। ਇਸ ਵਕਤ 9 ਡੀਸੀ ਕੁੜੀਆਂ ਨੇ ਪੰਜਾਬ 'ਚ, 3 SSP ਕੁੜੀਆਂ ਨੇ, 11 SP ਰੈਂਕ ਦੀਆਂ ਪੋਸਟਾਂ ਤੇ ਕੁੜੀਆਂ ਨੇ, 25 ADC ਤੇ ADC ਲੈਵਲ ਦੀਆਂ ਜਿਹੜੀਆਂ ਪੋਸਟਾਂ ਨੇ, ਉੱਥੇ ਕੁੜੀਆਂ ਜਿਹੜੀਆਂ ਨੇ ਉਹ ਡੀਸੀ ਤੇ। ਕੋਈ ਕਿਸੇ ਗੱਲੋਂ ਕਮੀ ਨਹੀਂ। ਹਜੇ ਵੀ ਸਾਨੂੰ ਜੇ ਨਾਅਰੇ ਲਿਖਣੇ ਪੈ ਰਹੇ ਨੇ, "ਦੁਲਹਨ ਹੀ ਦਹੇਜ ਹੈ", ਹਜੇ ਵੀ ਲਿਖਿਆ ਹੁੰਦਾ। ਇਹਨਾਂ ਚੀਜ਼ਾਂ ਤੋਂ ਬਾਹਰ ਸਿਰਫ ਯੂਨੀਵਰਸਿਟੀਆਂ, ਕਾਲਜ ਹੀ ਕੱਢ ਸਕਦੇ, ਵਿੱਦਿਆ ਕੱਢ ਸਕਦੇ। ਮੈਂ ਪਾਰਲੀਮੈਂਟ ਸੀਗਾ, ਵਿਮਨ ਡੇ ਸੀਗਾ, ਤਾਂ ਉੱਥੇ ਬੋਲਣ ਦਾ ਮੌਕਾ ਮਿਲਿਆ ਤੇ ਮੈਂ ਇੱਕ ਸ਼ੇਅਰ ਬੋਲਿਆ ਸੀ, ਕਿਸੇ ਕਵੀ ਨੇ ਲਿਖਿਆ, ਬੜਾ ਵਧੀਆ। ਇੱਕ ਧੀ ਜਿਹੜੀ ਹਜੇ ਦੁਨੀਆ ਤੇ ਆਈ ਨਹੀਂ, ਉਹ ਮਾਂ ਦੇ ਪੇਟ ਚੋਂ ਮਾਂ ਨਾਲ ਗੱਲ ਕਰਦੀ ਹੈ, ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ, ਸੁਖਦੇਵ, ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈਂ, ਇਹੀ ਮੇਰੀ ਅਰਜ਼ ਨੀ ਮਾਏ।